ਜਿਹੜੇ ਵੀ ਪ੍ਰਾਪਰਟੀ ਨਸ਼ਾ ਵੇਚ ਕੇ ਬਣਾਈ ਆ, ਉਹ ਅਸੀਂ ਉਹਨਾਂ ਦੀ ਫਰੀਜ਼ ਕੀਤੀ ਜਾਣੀ ਆ ਤੇ ਕਿਸੇ ਵੀ ਇਸ ਤਰ੍ਹਾਂ ਦੇ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਏਗਾ।
ਅੱਜ ਜਸਵੀਰ ਸਿੰਘ ਪੰਨੂ ਡੀਐਸਪੀ ਗਿੱਦੜਬਾਹਾ ਦੀ ਨਿਗਰਾਨੀ ਹੇਠ ਇੰਸਪੈਕਟਰ ਜਸਵੀਰ ਸਿੰਘ ਮੁੱਖ ਥਾਣਾ ਅਫਸਰ ਕੋਟ ਭਾਈ ਵੱਲੋਂ ਪਿੰਡ ਭਲਾਈਆਣਾ ਦੇ ਨਸ਼ਾ ਤਸਕਰ ਦੀ ਪ੍ਰਾਪਰਟੀ ਨੂੰ ਸੀਲ ਕੀਤਾ ਗਿਆ। ਇਸ ਮੌਕੇ ਜਸਵੀਰ ਸਿੰਘ ਪੰਨੂ ਡੀਐਸਪੀ ਗਿੱਦੜਬਾਹਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਸ਼ੋਕ ਕੁਮਾਰ ਪੁੱਤਰ ਜਗਦੀਸ਼ ਲਾਲ ਵਾਸੀ ਪਿੰਡ ਭਲਾਈਆਣਾ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਥਾਣਾ ਕੋਟ ਭਾਈ ਵਿਖੇ ਇੱਕ ਮਾਮਲਾ ਦਰਜ ਹੋਇਆ ਸੀ, ਜਿਸ ਵਿੱਚ ਉਸ ਪਾਸੋਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਸਨ। ਅਸ਼ੋਕ ਕੁਮਾਰ ਪੁੱਤਰ ਜਗਦੀਸ਼ ਲਾਲ ਵਾਸੀ ਪਿੰਡ ਭਲਾਈਆਣਾ ਵੱਲੋਂ ਨਸ਼ਾ ਤਸਕਰੀ ਕਰਕੇ ਪ੍ਰਾਪਰਟੀ ਬਣਾਈ ਗਈ ਸੀ, ਜਿਸ ਪ੍ਰਾਪਰਟੀ ਦੀ ਕੁੱਲ ਕੀਮਤ 3,25,000 ਰੁਪਏ ਬਣਦੀ ਹੈ, ਜਿਸ ਦੀ ਅਟੈਚਮੈਂਟ ਲਈ 68 ਐਫਐਨਡੀਪੀਐਸ ਐਕਟ ਤਹਿਤ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਕੋਲ ਭੇਜਿਆ ਗਿਆ ਸੀ, ਜਿਸ ਦੇ ਆਰਡਰ ਮੌਸੂਲ ਹੋਣ ਤੇ ਉਸ ਦੀ ਪ੍ਰਾਪਰਟੀ ਦੇ ਬਾਹਰ ਨੋਟਿਸ ਲਗਾਇਆ ਗਿਆ ਹੈ ਅਤੇ ਹੁਣ ਉਹ ਇਹ ਪ੍ਰਾਪਰਟੀ ਵੇਚ ਨਹੀਂ ਸਕੇਗਾ ਅਤੇ ਜਿਸ ਦਾ ਕੇਸ ਕੰਪੀਟੈਂਟ ਅਥਾਰਟੀ ਦਿੱਲੀ ਪਾਸ ਚੱਲੇਗਾ।
ਮਾਨਯੋਗ DGP Punjab, IG Faridkot range, SSP Shri Muktsar Sahib Bhagirath Meena ji ਵੱਲੋਂ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਐਸਐਚਓ ਕੋਟ ਭਾਈ ਜਸਵੀਰ ਸਿੰਘ ਵੱਲੋਂ ਇੱਕ ਨਸ਼ਾ ਤਸਕਰ ਅਸ਼ੋਕ ਕੁਮਾਰ ਸਨ of Jagdish ਵਾਸੀ ਭਲਾਈਆਣਾ ਪ੍ਰਾਪਰਟੀ ਫਰੀਜ਼ ਕਰਾਉਣ ਵਾਸਤੇ ਉਸ ਦੀ ਪ੍ਰਾਪਰਟੀ ਨਸ਼ਾ ਵੇਚ ਕੇ ਬਣਾਈ ਸੀ, ਉਹ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਕੇਸ ਭੇਜਿਆ ਸੀ, ਜੋ ਅੱਜ ਉਸ ਕੰਪੀਟੈਂਟ ਅਥਾਰਟੀ ਵੱਲੋਂ ਹੁਕਮ ਹੋਇਆ 68 ਐਫ ਤਹਿਤ ਉਹਦੀ ਪ੍ਰਾਪਰਟੀ ਫਰੀਜ਼ ਕਰਨ ਵਾਸਤੇ, ਜੋ ਉਸ ਦਾ 5.5 ਮਰਲੇ ਦਾ ਪਲਾਟ ਕਰੀਬ 3.25 ਲੱਖ ਦਾ ਗਿੱਦੜਬਾਹਾ, ਉਸ ਪਲਾਟ ਤੇ ਅਸੀਂ ਜੋ ਕੰਪੀਟੈਂਟ ਅਥਾਰਟੀ ਵੱਲੋਂ ਆਰਡਰ ਹੋਇਆ, ਉਹ ਉਹਦੇ ਪਲਾਟ ਤੇ ਚਿਪਕਾਇਆ ਗਿਆ ਤੇ ਉਹ ਆਪਣੀ ਪ੍ਰਾਪਰਟੀ ਨਾ ਕਿਸੇ ਨੂੰ ਅੱਗੇ ਵੇਚ ਸਕਦਾ, ਨਾ ਉਹ ਟਰਾਂਸਫਰ ਕਰ ਸਕਦਾ। ਇਹ ਪ੍ਰਾਪਰਟੀ ਦੀ ਕੰਪੀਟੈਂਟ ਅਥਾਰਟੀ ਵੱਲੋਂ ਜਿਵੇਂ ਅੱਗੇ ਹੁਕਮ ਹੋਵੇਗਾ, ਉਵੇਂ ਕੀਤਾ ਜਾਏਗਾ। ਇਸ ਲਈ ਆਪ ਨੂੰ ਇਹ ਮਾਧਿਅਮ ਰਾਹੀਂ ਜਿਹੜੇ ਵੀ ਨਸ਼ਾ ਤਸਕਰਾਂ ਨੇ ਇਸ ਤਰ੍ਹਾਂ ਦੀਆਂ ਪ੍ਰਾਪਰਟੀਆਂ ਬਣਾਈਆਂ, ਉਹ ਪ੍ਰਾਪਰਟੀਆਂ ਕੰਪੀਟੈਂਟ ਅਥਾਰਟੀ ਵੱਲੋਂ ਫਰੀਜ਼ ਕੀਤੀਆਂ ਜਾਣਗੀਆਂ। ਉਹ ਪ੍ਰਾਪਰਟੀਆਂ ਨਾ ਹੀ ਕੋਈ ਅੱਗੇ ਕਿਸੇ ਨੂੰ ਵੇਚ ਸਕਦਾ ਤੇ ਨਾ ਹੀ ਉਹ ਕਿਸੇ ਟਰਾਂਸਫਰ ਕਰ ਸਕਦਾ। ਜਿਹੜੇ ਵੀ ਪ੍ਰਾਪਰਟੀ ਨਸ਼ਾ ਵੇਚ ਕੇ ਬਣਾਈ ਆ, ਉਹ ਅਸੀਂ ਉਹਨਾਂ ਦੀ ਫਰੀਜ਼ ਕੀਤੀ ਜਾਣੀ ਆ ਤੇ ਕਿਸੇ ਵੀ ਇਸ ਤਰ੍ਹਾਂ ਦੇ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਏਗਾ।